ਹਾਂਜੀ ਸਰ, ਅੱਜ ਦਾ ਜਿਹੜਾ ਚਲਾਨ ਦਾ ਕੀ ਮਕਸਦ?
ਇਹ ਮੰਨ ਲਓ ਸਾਡਾ ਰੂਟੀਨ ਦਾ ਵਰਕ ਆ ਜੀ। ਜਿਹੜੇ ਬੁਲਟ ਮੋਟਰਸਾਈਕਲ ਆ, ਦੋ ਦੋ ਤਿੰਨ ਤਿੰਨ ਚੜ੍ਹੇ ਫਿਰਦੇ ਆ, ਜਾਂ ਕਾਲੀਆਂ ਫਿਲਮਾਂ ਲਾ ਕੇ ਗੱਡੀ ਤੇ ਫਿਰਦੇ ਆ, ਜਾਂ ਕਾਲੀ ਫਿਲਮ ਚੜ੍ਹਾਈ ਹੋਈ ਹੈ, ਜਾਂ ਜਾਲੀਆਂ ਲੱਗੀਆਂ ਹੋਈਆਂ, ਜਾਂ ਹੈਲਮਟ ਤੋਂ ਬਿਨਾਂ ਫਿਰਦੇ ਆ, ਸੀਟ ਬੈਲਟ ਤੋਂ ਬਿਨਾਂ, ਅਸੀਂ ਉਹਨਾਂ ਵਿਅਕਤੀਆਂ ਦੇ ਚਲਾਨ ਕੱਟ ਰਹੇ ਹਾਂ, ਕਿਉਂਕਿ ਅਸੀਂ ਹਰ ਸਕੂਲ ਦੇ ਵਿੱਚ ਬੱਚਿਆਂ ਨੂੰ ਵੀ ਅਵੇਅਰ ਕੀਤਾ ਹੋਇਆ, ਜਿੰਨੇ ਆਪਣੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਕੂਲ ਪੈਂਦੇ ਆ, ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਨੇ ਇਹ ਨਵੇਂ ਕਾਨੂੰਨ ਲਾਗੂ ਕਰਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਕਿਉਂ ਕੀਤੀ ਹੈ ਵੀ ਜਦੋਂ ਮੌਤਾਂ ਦਾ ਡਾਟਾ ਸਾਲ ਦਾ ਇਕੱਠਾ ਕੀਤਾ, ਉਹਦੇ ਵਿੱਚ ਸਭ ਤੋਂ ਜਿਹੜਾ ਮੌਤਾਂ ਯੰਗ ਬੱਚੇ ਆ ਜਿਹੜੇ ਉਹਨਾਂ ਦੀਆਂ ਹੋਈਆਂ, ਉਹਨੂੰ ਘਟਾਉਣ ਦੀ ਖਾਤਰ ਇਹ ਕੁਛ ਕੀਤਾ ਵੀ ਜਿਹੜੇ 16 ਸਾਲ ਤੋਂ ਲੈ ਕੇ 18 ਸਾਲ ਦੇ ਬੱਚੇ ਆ, ਉਹ ਬਾਈਕ ਵਗੈਰਾ ਨਾ ਚਲਾਉਣ। ਸਿਰਫ ਉਹ 50 ਸੀਸੀ ਚਲਾ ਸਕਦੇ, 50 ਸੀਸੀ ਪਾਵਰ ਆ ਜਿਨ੍ਹਾਂ ਦੀ, 16 ਸਾਲ ਤੋਂ 18 ਸਾਲ ਤੱਕ ਚਲਾ ਸਕਦੇ, ਉਸ ਤੋਂ ਉੱਪਰ ਚਲਾ ਸਕਦੇ ਬਾਕੀ। ਉਹਨੂੰ ਰੋਕਣ ਵਾਸਤੇ ਅਸੀਂ ਰੂਟੀਨ ਦੇ ਵਿੱਚ ਹੀ ਨਾਕਾ ਲਾਉਂਦੇ ਰਹਿੰਦੇ ਹਾਂ ਔਰ ਚਲਾਨ ਵਗੈਰਾ ਕੱਟਦੇ ਰਹਿੰਦੇ ਹਾਂ ਔਰ ਸਕੂਲਾਂ ਦੇ ਵਿੱਚ ਅਸੀਂ ਆਲਰੇਡੀ ਸਾਡੇ ਸੈਮੀਨਾਰ ਲੱਗ ਚੁੱਕੇ ਆ ਜੀ।
ਤੇ ਮਾਪਿਆਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਇਹ ਅਪੀਲ ਆ ਜੀ, ਸਾਨੂੰ ਖਾਸ ਕਰਕੇ ਅਸੀਂ ਤਾਂ ਪੇਰੈਂਟਸ ਨੂੰ ਅਪੀਲ ਕਰਾਂਗੇ, ਫਰੀਦਕੋਟ ਦੇ ਜਿੰਨੇ ਵੀ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦੇ ਆ, ਵੀ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਹੋ, ਜੋ ਗੌਰਮੈਂਟ ਨੇ ਹਦਾਇਤਾਂ ਲਾਗੂ ਕੀਤੀਆਂ ਹੋਈਆਂ ਉਹਦੇ ਅਨੁਸਾਰ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਦੇਣਾ ਬਣਦਾ ਦਿਓ, ਨਹੀਂ ਤਾਂ ਨਾ ਦਿਓ। ਕਿਉਂਕਿ ਬੱਚੇ ਜਦੋਂ ਕਿਸੇ ਨੂੰ ਮੈਨੂੰ ਪਤਾ ਲੱਗਿਆ ਇੱਕ ਭਾਣੇ ਸਾਈਡ ਬੱਚੇ ਦੀ ਡੈਥ ਹੋਈ ਹੈ, ਸਕੂਲ ਪੜ੍ਹਦਾ ਸੀਗਾ, ਔਰ ਉਹ ਉਸ ਪੇਰੈਂਟਸ ਦਾ ਇੰਨਾ ਕੁ ਬੁਰਾ ਹਾਲ ਹੈ, ਉਹਨਾਂ ਨੂੰ ਪੁੱਛਣ ਵਾਲੀ ਗੱਲ ਆ, ਦੂਜੇ ਨੂੰ ਕਿਸੇ ਨੂੰ ਨਹੀਂ ਦੁੱਖ ਦਾ ਪਤਾ ਲੱਗ ਸਕਦਾ। ਇਸ ਕਰਕੇ ਜੇ ਇੱਕ ਇੱਕ ਦੋ ਦੋ ਬੱਚੇ ਹਰੇਕ ਘਰ ਦੇ ਵਿੱਚ, ਜਦੋਂ ਬੱਚੇ ਦੀ ਡੈਥ ਹੋ ਜਾਂਦੀ ਜਾਂ ਕੋਈ ਐਕਸੀਡੈਂਟ ਹੋ ਕੇ ਕੋਈ ਅੰਗ ਕੱਟਿਆ ਜਾਂਦਾ ਜਾਂ ਅੰਗ ਟੁੱਟ ਜਾਂਦਾ, ਤੇ ਉਸ ਤੋਂ ਬਾਅਦ ਉਸ ਪਰਿਵਾਰ ਨੂੰ ਹੀ ਉਸ ਦਰਦ ਦਾ ਪਤਾ ਹੁੰਦਾ, ਬਾਕੀ ਕਿਸੇ ਨੂੰ ਨਹੀਂ, ਕਿਉਂਕਿ ਉਹ ਕਿਸੇ ਨਾਲ ਵੀ ਹੋ ਸਕਦਾ, ਕਿਉਂਕਿ ਸੜਕ ਦੇ ਤਾਂ ਐਕਸੀਡੈਂਟ ਦਾ ਕੋਈ ਪਤਾ ਨਹੀਂ ਲੱਗਦਾ ਜਦੋਂ ਹੋਣਾ ਐਕਸੀਡੈਂਟ। ਇਸ ਕਰਕੇ ਮੇਰੀ ਅਪੀਲ ਆ ਵੀ ਜੋ ਮਾਨਯੋਗ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ ਸਾਡੇ ਸ਼੍ਰੀ ਗੌਰਵ ਯਾਦਵ ਜੀ ਤੇ ਏਡੀਜੀਪੀ ਸਾਹਿਬ ਸਾਡੇ ਟ੍ਰੈਫਿਕ ਤੇ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਨੇ ਹਦਾਇਤਾਂ ਜਾਰੀ ਕੀਤੀਆਂ, ਉਹਦੇ ਅਨੁਸਾਰ ਹੀ ਚੱਲਣ ਤੇ ਤਾਂ ਜੋ ਅਸੀਂ ਨਿੱਤ ਦੇ ਜਿਹੜੇ ਐਕਸੀਡੈਂਟ ਹੋ ਰਹੇ ਆ ਉਸ ਤੋਂ ਬਚਿਆ ਜਾਵੇ ਤੇ ਆਪਣਾ ਜਿਹੜਾ ਪਰਿਵਾਰ ਆ ਸਾਰਾ ਸਲਾਮਤ ਰੱਖ ਸਕੀਏ।
ਅੱਜ ਦੇ ਚਲਾਨਾਂ ਬਾਰੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਿੰਨੇ ਚਲਾਨ ਹੋਏ?
ਹੁਣ ਤੱਕ ਅਸੀਂ ਜੀ 10 ਕੁ ਚਲਾਨ ਕੀਤੇ ਆ ਹੁਣ ਤੱਕ। ਬਾਕੀ ਸਾਰਾ ਮੇਰੇ ਕੋਲ ਡਿਸਟ੍ਰਿਕਟ ਆ, ਡਿਸਟ੍ਰਿਕਟ ਦੇ ਵਿੱਚ ਕੋਟਕਪੂਰਾ, ਜੈਤੋ, ਉੱਥੇ ਵੀ ਚਲਾਨ ਹੋ ਰਹੇ ਆ ਜੀ। ਇਸੇ ਤਰ੍ਹਾਂ ਚਲਾਨ ਹੋ ਰਹੇ ਰੋਜ਼ਾਨਾ ਦੇ ਜਿਹੜੇ 60 ਪਲੱਸ ਚਲਾਨ ਹੁੰਦੇ ਆ ਜੀ।
ਸਰ, ਵਹੀਕਲਾਂ ਨੂੰ, ਵਹੀਕਲ ਚਾਲਕਾਂ ਨੂੰ ਅਵੇਅਰਨੈਸ ਦੇ ਕੇ ਵੀ ਛੱਡਦੇ ਹੋ?
ਅਸੀਂ ਟੈਕਸੀ ਸਟੈਂਡਾਂ ਦਾ ਜਿਵੇਂ ਖਾਸ ਕਰਕੇ ਜਾਂ ਟੈਕਸੀ ਸਟੈਂਡ ਆ, ਉਹਨਾਂ ਨੂੰ ਅਸੀਂ ਆਲਰੇਡੀ ਕੈਂਪ ਲਾਏ ਹੋਏ ਆ। ਹੁਣ ਜੇਕਰ ਅਸੀਂ ਅਵੇਅਰ ਹੀ ਕਰੀ ਚੱਲਾਂਗੇ ਤੇ ਫਿਰ ਉਹ ਮੰਨ ਲਓ ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਸਖਤੀ ਵੀ ਲਾਗੂ ਕੀਤੀ ਹੈ ਹੁਣ, ਕਿਉਂਕਿ ਪਹਿਲਾਂ ਕੰਮ ਹੁੰਦਾ ਅਵੇਅਰ ਕਰਨਾ, ਸਾਡਾ ਕੋਈ ਟਾਰਗੇਟ ਚਲਾਨ ਕੱਟਣਾ ਨਹੀਂ ਹੈ, ਲੋਕਾਂ ਨੂੰ ਅਵੇਅਰ ਕਰਨਾ। ਹੁਣ ਦੇਖੋ, ਰੌਂਗ ਸਾਈਡ ਤੋਂ ਕਿੰਨੇ ਵਹੀਕਲ ਆਏ ਆ ਤੁਹਾਡੇ ਸਾਹਮਣੇ। ਰੌਂਗ ਸਾਈਡ ਤੋਂ ਚਲਾਨ ਕਿਉਂ ਚਲਾਨ ਕਰਦੇ ਇਹਨਾਂ ਦੇ? ਕਿਉਂਕਿ ਰੌਂਗ ਸਾਈਡ ਦੇ ਉੱਪਰ ਸਾਡਾ ਲੱਗਿਆ ਹੋਇਆ ਬੈਰੀਕੇਡ ਲੱਗਿਆ, ਉੱਤੇ ਲਿਖਿਆ ਵੀ ਸਿੱਧੇ ਜਾਣਾ ਮਨਾ ਹੈ, ਵਨ ਵੇ ਹੈ, ਵਨ ਵੇ ਜਾਓ। ਇੱਥੇ ਇਹ ਤੋਂ 2 ਘੰਟੇ ਪਹਿਲਾਂ ਇੱਥੇ ਐਕਸੀਡੈਂਟ ਹੋਇਆ, ਸਿਰਫ ਇਸੇ ਕਾਰਨ ਕਰਕੇ ਰੌਂਗ ਸਾਈਡ ਆ ਰਹੇ ਸੀ, ਗੱਡੀ ਦੇ ਵਿੱਚ ਉਹਨਾਂ ਨੇ ਆ ਕੇ ਬਾਈਕ ਮਾਰੇ ਤੇ ਉਹਨਾਂ ਦੇ ਥੋੜ੍ਹੀ ਬਹੁਤੀ ਸੱਟ ਲੱਗੀ, ਹਸਪੀਟਲ ਲੈ ਗਏ। ਜੇ ਰੌਂਗ ਸਾਈਡ ਨਾ ਆਉਂਦੇ ਤੇ ਨਾ ਸੱਟ ਲੱਗੀ।
ਕੀ ਅਪੀਲ ਕਰਦੇ ਹੋ?
ਅਪੀਲ ਮੈਂ ਇਹੀ ਹੈ ਜੀ, ਸਾਰੇ ਜਿੰਨੇ ਕਿ ਵਾਹਨ ਚਾਲਕ ਆ, ਗੱਡੀ ਦੇ ਡਰਾਈਵ ਕਰਦੇ ਆ, ਵੀ ਕਾਨੂੰਨ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਤੇ ਟ੍ਰੈਫਿਕ ਪੁਲਿਸ ਦਾ ਸਹਿਯੋਗ ਕਰੋ।